ਗੁਰੂ ਤੇਗ ਬਹਾਦਰ ਜੀ ਨੇ ਕਿਹੜਾ ਸ਼ਹਿਰ ਵਸਾਇਆ ਸੀ?
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਦਾ ਪਹਿਲਾ ਨਾਂ ਕੀ ਸੀ?
ਚੱਕ ਨਾਨਕੀ।
ਆਪਣੇ ਸਿੰਘ ਸ਼ਬਦ ਵਰਤਦੇ ਹੁੰਦੇ ਆ, ਚਾਹ ਨੂੰ ਕੀ ਕਹਿੰਦੇ ਹੁੰਦੇ ਆ?
ਢਿੱਡ ਫੁੱਕਣੀ।
ਢਿੱਡ ਫੂਕਣੀ। ਤੇ ਦੁੱਧ ਨੂੰ?
ਸਮੁੰਦਰ।
ਤੇਰੇ ਵਰਗੇ ਸਿੰਘ ਨੂੰ?
ਭੁਜੰਗੀ।
ਘਰਾਂ ਵਿੱਚ ਹੁਣ ਮੰਮੀ ਡੈਡੀ ਵਰਤਣ ਲੱਗ ਗਏ ਆਪਾਂ, ਪੁਰਾਤਨ ਸਮੇਂ 'ਚ ਮਾਤਾ ਪਿਤਾ ਜੀ ਕਹਿੰਦੇ, ਇਹਨੂੰ ਅਸੀਂ ਮਾਤਾ ਪਿਤਾ ਜੀ ਸਿਖਾਇਆ ਹੋਇਆ ਘਰੇ। ਮੈਨੂੰ ਪਿਤਾ ਜੀ, ਇਹਦੀ ਮੰਮੀ ਨੂੰ ਮਾਤਾ ਜੀ ਕਹਿੰਦਾ।
ਪੰਜ ਪਿਆਰਿਆਂ ਦੇ ਨਾਮ ਪਤਾ ਬੇਟਾ?
ਧੰਨ ਧੰਨ ਭਾਈ ਦਇਆ ਸਿੰਘ ਜੀ, ਧੰਨ ਧੰਨ ਭਾਈ ਧਰਮ ਸਿੰਘ ਜੀ, ਧੰਨ ਧੰਨ ਭਾਈ ਹਿੰਮਤ ਸਿੰਘ ਜੀ, ਧੰਨ ਧੰਨ ਭਾਈ ਮੋਹਕਮ ਸਿੰਘ ਜੀ, ਧੰਨ ਧੰਨ ਭਾਈ ਸਾਹਿਬ ਸਿੰਘ ਜੀ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਪਤਾ?
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਜੈਕਾਰਾ ਨਿਹਾਲ ਹੋ ਜਾਵੇ ਪਿਤਾ ਗੁਰੂ ਗੋਬਿੰਦ ਸਿੰਘ ਜੀ, ਮਤਲਬ ਭਾਵੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਬਹੁਤ ਦੂਰੋਂ ਲੋਕ ਨਤਮਸਤਕ ਹੋਣ ਆਉਂਦੇ ਨੇ, ਗੁਰੂ ਸਾਹਿਬ ਨੂੰ ਯਾਦ ਕਰਦੇ ਨੇ, ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਨੇ, ਸ਼ਹੀਦਾਂ ਨੂੰ ਯਾਦ ਕਰਦੇ ਨੇ। ਇਸ ਸਮੇਂ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਕਿੱਥੋਂ ਆਏ ਜੀ?
ਧੂਰੀ ਤੋਂ ਆ ਵੀਰ ਜੀ।
ਧੂਰੀ ਤੋਂ ਆਏ ਹੋ। ਕੀ ਨਾਂ ਤੁਹਾਡਾ?
ਮਨਸੁਖ ਸਿੰਘ ਜੀ।
ਤੁਹਾਡਾ ਨਾਂ ਕੀ ਹੈ ਬੇਟਾ?
ਦਇਆ ਸਿੰਘ ਜੀ।
ਦਇਆ ਸਿੰਘ। ਤੁਹਾਡਾ ਨਾਂ ਜੀ?
ਮੋਹਿਤ ਸਿੰਘ ਜੀ।
ਦਇਆ ਸਿੰਘ ਨਾਂ ਰੱਖਿਆ ਤੁਹਾਡਾ, ਪਾਪਾ ਨੇ ਰੱਖਿਆ ਸੀ, ਕਿਹਨੇ ਰੱਖਿਆ ਸੀ?
ਗੁਰੂ ਸਾਹਿਬ ਨੇ ਰੱਖਿਆ ਹੈਗਾ।
ਗੁਰੂ ਸਾਹਿਬ ਨੇ, ਪਿਤਾ ਗੁਰੂ ਗੋਬਿੰਦ ਸਿੰਘ ਜੀ।
ਭਾਈ ਪਿਤਾ ਗੁਰੂ ਗੋਬਿੰਦ ਸਿੰਘ। ਅੱਛਾ, ਹੁਣ ਤੁਹਾਨੂੰ ਭਾਈ ਦਇਆ ਸਿੰਘ ਕਹਿੰਦੇ ਆ ਬੱਚੇ ਨੂੰ?
ਹਾਂਜੀ, ਇਹਨੂੰ ਭਾਈ ਦਇਆ ਸਿੰਘ ਜੀ ਕਹਿੰਦੇ ਨੇ, ਸਾਰੇ ਸਤਿਕਾਰ ਵਜੋਂ ਇਹਨੂੰ ਭਾਈ ਦਇਆ ਸਿੰਘ ਕਹਿ ਕੇ ਬੁਲਾਉਂਦੇ ਨੇ।
ਕਿੰਨੇ ਸਾਲ ਦਾ ਬਾਈ ਜੀ? ਤੁਹਾਡਾ ਨਾਂ ਕੀ ਸੀ?
ਮੋਹਿਤ ਸਿੰਘ ਜੀ।
ਮੋਹਿਤ ਜੀ, ਕਿੰਨੇ ਸਾਲਾਂ ਦਾ ਇਹ?
5.5 ਸਾਲ ਦਾ ਜੀ ਇਹ।
5.5 ਸਾਲ ਦਾ।
ਹਾਂਜੀ ਹਾਂਜੀ।
ਅੱਛਾ, ਜਿਵੇਂ ਬੱਚਿਆਂ ਨੂੰ ਦਾਦੀਆਂ ਕਹਾਣੀਆਂ ਸੁਣਾਉਂਦੀਆਂ, ਤੁਹਾਡੇ ਘਰ ਦੇ ਵਿੱਚ ਵੀ ਹੈ ਕਿ ਬੱਚੇ ਨੂੰ ਗੁਰ ਇਤਿਹਾਸ ਦੇ ਨਾਲ ਕੋਈ ਜੋੜਦਾ ਹੋਵੇ, ਉਹ ਕਹਾਣੀਆਂ ਕੋਈ ਇਤਿਹਾਸ ਬਾਰੇ ਦੱਸਦਾ ਹੋਵੇ?
ਹਾਂ ਜੀ, ਹਾਂ, ਇਹਨੂੰ ਸੌਣ ਵੇਲੇ ਬਹੁਤ ਸ਼ੌਂਕ ਹੁੰਦਾ ਮੈਨੂੰ ਸਿੰਘਾਂ ਦੀਆਂ ਕਹਾਣੀਆਂ ਸੁਣਾਓ ਜੀ ਤੇ ਬਾਤਾਂ ਸੁਣਾਓ, ਤੇ ਸੁਣਦਾ ਵੀ ਹੈ ਬਹੁਤ।
ਹੂੰ। ਕੌਣ ਕੌਣ ਸੁਣਾਉਂਦਾ ਫਿਰ?
ਮੈਂ ਹੀ ਸੁਣਾਉਂਦਾ ਜੀ, ਇਹਦੇ ਮਾਤਾ ਜੀ ਵੀ ਸੁਣਾਉਂਦੇ ਨੇ, ਮੈਂ ਵੀ ਸੁਣਾਉਂਦਾ।
ਤੁਸੀਂ? ਅੱਛਾ, ਕੋਈ ਸਵਾਲ ਮੈਂ ਪੁੱਛਾਂ ਤਾਂ ਜਵਾਬ ਦੇਗਾ?
ਹਾਂ ਜੀ, ਪੁੱਛ ਲਓ।
ਦਇਆ ਸਿੰਘ, ਇੱਕ ਸਵਾਲ ਦਾ ਜਵਾਬ ਦੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹੜਾ ਸ਼ਹਿਰ ਵਸਾਇਆ ਸੀ?
ਕਰਤਾਰਪੁਰ ਸਾਹਿਬ।
ਕਿੱਥੇ ਆ ਹੁਣ ਉਹ? ਪਤਾ ਤੁਹਾਨੂੰ ਕਿੱਥੇ ਆ? ਦੱਸਿਆ ਪਾਪਾ ਨੇ? ਦੱਸੋ ਜੀ ਅੱਜ।
ਕਿੱਥੇ ਹੈ ਦੱਸੋ। ਨਹੀਂ, ਉਹ ਦੱਸਿਆ ਨਹੀਂ ਇਹਨੂੰ ਉਹਦੀ।
ਤੁਸੀਂ ਦੱਸਿਆ ਨਹੀਂ?
ਹਾਂਜੀ ਹਾਂਜੀ, ਕਰਤਾਰਪੁਰ ਸਾਹਿਬ ਦਾ ਪਤਾ ਕਿੱਥੇ ਆ?
ਤੁਸੀਂ ਅੱਜ ਦੱਸ ਦਿਓ ਜੀ,
ਮਾੜਾ ਜਿਹਾ ਕਹਿੰਦਾ ਤੂੰ ਪਾ, ਕਿੱਥੇ ਆ ਪਾ?
ਕਿਹੜੀ ਜਗ੍ਹਾ ਤੇ ਆ? ਪਾਕਿਸਤਾਨ।
ਪਾਕਿਸਤਾਨ।
ਬਾਕੀ
ਕਦੇ ਤੁਹਾਡਾ ਦਿਲ ਕਰਦਾ ਵੀ ਉਸ ਜਗ੍ਹਾ ਤੇ ਜਾਈਏ? ਕਰਤਾਰਪੁਰ ਸਾਹਿਬ ਜਾਣ ਨੂੰ ਦਿਲ ਕਰਦਾ? ਜਾਣਾ ਤੁਸੀਂ ਪਾਕਿਸਤਾਨ?
ਪਾਕਿਸਤਾਨ।
ਪਾਕਿਸਤਾਨ। ਅੱਛਾ, ਇੱਕ ਸਵਾਲ ਹੋਰ ਕਿ ਗੁਰੂ ਤੇਗ ਬਹਾਦਰ ਜੀ ਨੇ ਕਿਹੜੇ ਸ਼ਹਿਰ ਵਸਾਇਆ ਸੀਗਾ?
ਗੁਰੂ ਤੇਗ ਬਹਾਦਰ ਜੀ ਨੇ ਕਿਹੜਾ ਸ਼ਹਿਰ ਵਸਾਇਆ ਸੀ?
ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਦਾ ਪਹਿਲਾ ਨਾਂ ਕੀ ਸੀ?
ਚੱਕ ਨਾਨਕੀ।
ਚੱਕ ਨਾਨਕੀ, ਯਾਦ ਹੈ ਇਹਨੂੰ। ਅੱਛਾ, ਜਿਵੇਂ ਆਪਣੇ ਸਿੰਘ ਸ਼ਬਦ ਵਰਤਦੇ ਹੁੰਦੇ ਆ, ਚਾਹ ਨੂੰ ਕੀ ਕਹਿੰਦੇ ਹੁੰਦੇ ਆ?
ਢਿੱਡ ਫੁੱਕਣੀ।
ਢਿੱਡ ਫੂਕਣੀ। ਤੇ ਦੁੱਧ ਨੂੰ?
ਸਮੁੰਦਰ।
ਰੇਲ ਗੱਡੀ ਨੂੰ? ਤੇ ਤੇਰੇ ਵਰਗੇ ਸਿੰਘ ਨੂੰ?
ਪੂਤਨੀ। ਭਜੰਗੀ।
ਸਾਰੇ ਯਾਦ ਆ। ਮੋਹਿਤ ਜੀ, ਮਤਲਬ ਕੱਲੀ ਕੱਲੀ ਚੀਜ਼ ਤੁਸੀਂ ਯਾਦ ਕਰਾਈ ਹੋਈ ਆ।
ਨਹੀਂ, ਇਹ ਸਭ ਗੁਰੂ ਦੀ ਅਸੀਸ ਹੀ ਹੈ ਜੀ, ਗੁਰੂ ਸਾਹਿਬ ਦਾ ਪ੍ਰਸ਼ਾਦ ਹੈ ਜੀ ਸਭ।
ਅੱਛਾ, ਇਹ ਜਿਵੇਂ ਸ਼ਬਦਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਸ਼ਬਦ ਬਹੁਤ ਮਾਇਨੇ ਰੱਖਦਾ ਹੈਗਾ, ਬੱਚੇ ਦੇ ਨਾਲ ਉਹੋ ਜਿਹੇ ਸ਼ਬਦ ਬੋਲਣੇ, ਉਹੋ ਜਿਹੀ ਗੱਲ ਕਰਨੀ, ਇਹ ਮਤਲਬ ਜ਼ਰੂਰੀ ਹੈ, ਬੱਚੇ ਦੇ ਦਿਮਾਗ ਤੇ ਅਸਰ ਪੈਂਦਾ?
ਨਹੀਂ, ਸਾਰੀ ਖੇਡ ਹੀ ਸ਼ਬਦ ਦੀ ਹੈ ਵੀਰ ਜੀ। ਜੇ ਤੁਸੀਂ ਘਰਾਂ ਵਿੱਚ ਹੁਣ ਮੰਮੀ ਡੈਡੀ ਵਰਤਣ ਲੱਗ ਗਏ ਆਪਾਂ, ਪੁਰਾਤਨ ਸਮੇਂ 'ਚ ਮਾਤਾ ਪਿਤਾ ਜੀ ਕਹਿੰਦੇ, ਇਹਨੂੰ ਅਸੀਂ ਮਾਤਾ ਪਿਤਾ ਜੀ ਸਿਖਾਇਆ ਹੋਇਆ ਘਰੇ। ਮੈਨੂੰ ਪਿਤਾ ਜੀ, ਅਸੀਂ ਮੰਮੀ ਨੂੰ ਮਾਤਾ ਜੀ ਕਹਿੰਦਾ।
ਮਾਤਾ ਜੀ ਕਹਿੰਦੇ, ਅੱਛਾ।
ਹਾਂਜੀ ਹਾਂਜੀ, ਤੇ ਸ਼ਬਦਾਂ ਦਾ ਹੀ ਹੇਰ ਫੇਰ ਹੈ ਸਾਰਾ ਜੀ। ਸ਼ਬਦਾਂ ਵਿੱਚ ਹੀ ਬਹੁਤ ਗੇਮ ਛੁਪੀ ਹੋਈ ਹੈ, ਜਿਵੇਂ ਸ਼ਬਦਾਂ ਦੀ ਖੇਡ ਹੈ ਸਾਰੀ। ਮਹਾਰਾਜ ਨੇ ਸ਼ਬਦ ਤੇ ਤਾਂ ਹੀ ਜ਼ੋਰ ਦਿੱਤਾ।
ਸ਼ਬਦ ਤੇ ਤਾਈਓ ਜ਼ੋਰ ਦਿੱਤਾ। ਅੱਛਾ, ਪੰਜ ਪਿਆਰਿਆਂ ਦੇ ਨਾਮ ਪਤਾ ਬੇਟਾ?
ਪੰਜ ਪਿਆਰਿਆਂ ਨਾਮ ਸੁਣਾਓ।
ਜੀ।
ਧੰਨ ਧੰਨ ਭਾਈ ਦਇਆ ਸਿੰਘ ਜੀ, ਧੰਨ ਧੰਨ ਭਾਈ ਧਰਮ ਸਿੰਘ ਜੀ, ਧੰਨ ਧੰਨ ਭਾਈ ਹਿੰਮਤ ਸਿੰਘ ਜੀ, ਧੰਨ ਧੰਨ ਭਾਈ ਮੋਹਕਮ ਸਿੰਘ ਜੀ, ਧੰਨ ਧੰਨ ਭਾਈ ਸਾਹਿਬ ਸਿੰਘ ਜੀ।
ਅੱਛਾ, ਆਪਾਂ ਸ਼ਹੀਦਾਂ ਨੂੰ ਯਾਦ ਕਰਨ ਆਏ ਆ, ਨਤਮਸਤਕ ਹੋਣ ਆਏ ਆ। ਚਾਰ ਸਾਹਿਬਜ਼ਾਦਿਆਂ ਦੇ ਨਾਮ ਪਤਾ? ਦੱਸ ਦਿਓ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਅੱਛਾ, ਕਵਿਤਾ ਕੋਈ ਆਉਂਦੀ ਹੈ? ਕਵਿਤਾ ਇਸ ਕੋਈ ਕਵਿਤਾ ਜੀ ਉੱਚੀ ਸੁਣਾਇਓ।
ਹਾਂ ਜੀ, ਉਹਨੇ ਸਾਹਿਬਜ਼ਾਦੇ ਸਪੈਸ਼ਲ ਯਾਦ ਕੀਤੇ ਇੱਕ ਜੀ। ਸੁਣਾਓ ਕਵਿਤਾ, ਸੁਣਾਓ, ਉੱਚੀ ਸੁਣਾਓ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੂੰ ਚੱਲੇ ਹਾਂ ਦਾਦੀਏ, ਹੁਣ ਸਿੱਖੀ ਲਈ ਕੁਰਬਾਨ। ਅਸੀਂ ਤੂੰ ਚੱਲੇ ਹਾਂ ਦਾਦੀਏ, ਹੁਣ ਸਿੱਖੀ ਲਈ ਕੁਰਬਾਨ। ਅਸੀਂ ਪੋਤੇ ਤੇਗ ਬਹਾਦਰ ਜੀ ਦੇ, ਪਿਤਾ ਗੋਬਿੰਦ ਸਿੰਘ ਸਾਡੇ ਮਾਣ।
ਉੱਚੀ
ਪੋਤੇ ਤੇਗ ਬਹਾਦਰ ਜੀ ਦੇ, ਪਿਤਾ ਗੋਬਿੰਦ ਸਿੰਘ ਸਾਡੇ ਮਾਣ। ਲੱਖ ਨੀਹਾਂ ਆਲਮ ਚਿਣ ਦੇਵੇ, ਅਸੀਂ ਪੰਥ ਲਈ ਵਾਹਨੇ ਪ੍ਰਾਣ। ਲੱਖ ਨੀਹਾਂ ਜ਼ਾਲਮ ਚਿਣ ਦੇਵੇ, ਅਸੀਂ ਪੰਥ ਲਈ ਵਾਹਨੇ ਪ੍ਰਾਣ।
ਉੱਚੀ।
ਅਸੀਂ ਸਦਾ ਲਈ ਕਾਇਮ ਕਰ ਦੇਣੀ ਸਿੱਖੀ ਦੀ ਆਨ ਬਾਨ ਤੇ ਸ਼ਾਨ। ਸਦਾ ਲਈ ਕਾਇਮ ਕਰ ਦੇਣੀ ਸਿੱਖੀ ਦੀ ਆਨ ਬਾਨ ਤੇ ਸ਼ਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਦਇਆ ਸਿੰਘ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਗੱਜ ਕੇ ਬੁਲਾ ਦਿਓ, ਜੈਕਾਰਾ, ਜੈਕਾਰਾ ਬੁਲਾ ਦਿਓ, ਜੈਕਾਰਾ।
ਗੱਜ ਕੇ ਬੁਲਾ ਦਿਓ।
ਜੇਕਰ ਨਿਹਾਲ ਹੋ ਜਾਵੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਤਲਬ ਭਾਵੇ।
ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੇਕਰ
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਜੈਕਾਰ ਨਿਹਾਲ ਹੋ ਜਾ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਨ ਭਾਵੇ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਦੇਖੋ ਜੀ, ਇਹ ਨਿੱਕਾ ਜਿਹਾ ਬੱਚਾ ਦਇਆ ਸਿੰਘ, ਮਾਪਿਆਂ ਨੇ ਸਿਖਾਈਆਂ ਨੇ ਉਹ ਚੀਜ਼ਾਂ, ਉਹ ਇਤਿਹਾਸ ਯਾਦ ਕਰਾਇਆ। ਕੈਮਰਾਮੈਨ ਮਲਕੀਤ ਸਿੰਘ ਦੇ ਨਾਲ ਹੈਪੀ ਭਗਤਾ।